ਆਹ ਹਿੰਦੂ ਲੀਡਰ ਜਾਵੇਗਾ ਪਾਕਿਸਤਾਨ ਕਹਿੰਦਾ ਮੈਂ ਜਾਉ ਪਾਕਿਸਤਾਨ سینੇ ਨਾਲ ਬੰਨ ਕੇ ਬੰਬ ਤਾਂ ਅਮਿਤ ਅਰੋੜਾ ਜੋ ਕਿ ਸੁਰਖੀਆਂ ਦੇ ਵਿੱਚ ਰਹਿੰਦਾ ਜੋ ਕਿ ਆਪਣੇ ਆਪ ਨੂੰ ਹਿੰਦੂ ਜੱਟ ਕਹਿੰਦਾ ਬੱਬਰ ਸ਼ੇਰ ਕਹਿੰਦਾ ਆ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੈ ਤਾਂ ਇੱਕ ਵਾਰ ਫੇਰ ਵੱਡਾ ਬਿਆਨ ਦੇ ਦਿੱਤਾ ਕਹਿੰਦਾ ਮੈਂ ਪਾਕਿਸਤਾਨ ਜਾਉ ਮੈਂ ਬੰਬ ਬਣ ਕੇ ਜਾਊਗਾ ਤਾਂ ਇੱਕ ਵਾਰ ਤੁਹਾਨੂੰ ਪੂਰੀ ਗੱਲਬਾਤ ਸੁਣਾਉਣਾ ਕਿਉਂ ਇੰਨਾ ਜ਼ਿਆਦਾ ਗੁੱਸੇ ਦੇ ਵਿੱਚ ਨਜ਼ਰ ਆ ਰਿਹਾ ਕਿਉਂਕਿ ਜੋ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਉਸ ਤੋਂ ਬਾਅਦ ਹਰ ਕਿਸੇ ਦੇ ਮਨ ਦੇ ਵਿੱਚ ਕਾਫੀ ਜ਼ਿਆਦਾ ਭੜਾ ਸਾਦਾ ਉਹ ਬਲਬਲੇ ਜਿਹੜੇ ਅੰਦਰ ਸੀ ਉਹ ਬਲਬਲੇ ਬਾਹਰ ਕੱਢੇ ਨੇ ਅਮਿਤ ਅਰੋੜਾ ਦੇ ਵੱਲੋਂ ਕਿਉਂ ਨਹੀਂ ਆਈ ਕਿਉਂਕਿ ਜਦ ਤੱਕ ਤੁਸੀਂ ਪਾਕਿਸਤਾਨ ਦੀ ਧੱਜੀਆਂ ਨਹੀਂ ਉਡਾਉਂਗੇ ਇਹ ਬੱਬਰ ਸ਼ੇਰ ਖੂਣਗੇ ਨਹੀਂ ਇਹਨਾਂ ਨੂੰ ਚੈਨ ਨਹੀਂ ਮਿਲ ਰਿਹਾ ਕਿਉਂ ਨਹੀਂ ਮਿਲ ਰਿਹਾ ਕਿਉਂਕਿ ਇਹ ਬੱਬਰ ਸ਼ੇਰ ਖੁਦ ਕਹ ਰਹੇ ਨੇ ਇੱਕ ਤੋਂ ਇੱਕ ਕਿ ਸਾਨੂੰ ਭੇਜੋ ਬੰਬ ਲਾ ਕੇ ਪਾਕਿਸਤਾਨ ਪਾਕਿਸਤਾਨ ਦੀ ਉਡਾ ਰਾਂਗੇ ਧੱਜੀਆਂ ਹਕਰਤਾਂ ਨੂੰ ਬਿਲਕੁਲ ਖਤਮ ਕਰ ਦਾਂਗੇ ਮੈਂ ਕਹਿੰਦਾ ਇਹੋ ਸ਼ੇਰ ਸੈਨਿਕ ਨੇ ਜਿਹੜਾ ਆਪਣੀ ਮੌਤ ਆਪਣੇ ਹੱਥੇ ਲੈ ਕੇ ਬਿਲਕੁਲ ਪਰਵਾਹ ਨਹੀਂ ਕਰਦੇ ਹਰ ਵਕਤ ਤਿਆਰ ਰਹਿੰਦੇ ਆ ਕਿ ਕੋਈ ਗੱਲ ਨਹੀਂ ਸਾਡੀ ਜੇ ਜਾਨ ਸਾਡੇ ਵਤਨ ਦੇ ਕੰਮ ਆਂਦੀ ਹੈ ਸਾਡੇ ਹਿੰਦੁਸਤਾਨ ਦੇ ਕੰਮ ਆਂਦੀ ਹੈ ਤੇ ਅਸੀਂ ਹੈਗੇ ਆ ਤਿਆਰ ਜਿਹੜਾ ਹਮਲਾ ਹੋਇਆ ਮਤਲਬ ਪ੍ਰੇਟਿਕਾਂ ਤੇ ਮਤਲਬ ਅਸੀਂ ਲੋਕ ਇਹ ਸੋਚਦੇ ਆ ਕਿ ਸਾਡੇ ਪ੍ਰੇਟਿਕ ਵੀ ਕਿ ਕਿ ਜਾ ਕੇ ਘੁੰਮ ਨਹੀਂ ਸਕਦੇ ਜੰਮੂ ਕਸ਼ਮੀਰ ਸਰਕਾਰ ਕਿਉਂ ਸੋਰੀ ਹੈ ਮੋਨ ਹੈ ਕਿਉਂ ਨਹੀਂ ਤੁਸੀਂ ਜਾਗ ਰਹੇ ਮਤਲਬ ਇੰਟੈਲੀਜੈਂਸੀਆਂ ਸਰਕਾਰ ਦੀਆਂ ਆਈਬੀ ਕਿੱਥੇ ਹੈ ਜਿਹੜੇ 28 ਬੰਦੇ ਗਏ ਨੇ 28 ਬੰਦੇ ਮਰੇ ਮਾਰੇ ਨੇ ਮਤਲਬ ਅਜ ਉਹਨਾਂ ਦੇ ਪਰਿਵਾਰ ਤੇ ਕੀ ਬੀਤਰੀ ਹੋਊਗੀ ਮੈਂ ਕਿੰ ਨੂੰ ਪੁੱਛਾਂ ਸਵਾਲ ਮੈਂ ਮੋਦੀ ਸਾਹਿਬ ਨੂੰ ਪੁੱਛਾਂ ਜਾਂ ਗਾਇ ਮੰਤਰੀ ਅਵੀਸ਼ਾ ਜੀ ਨੂੰ ਪੁੱਛਾਂ ਕਿ ਆਪਾਂ ਕਿਉਂ ਵੇਟ ਕਰ ਰਹੇ ਆ ਕੇਂਦਰ ਵਿੱਚ ਕੇ ਅੱਜ ਪਾਕਿਸਤਾਨ ਦੀ ਤੱਜੇ ਉਡੀਆਂ ਨਹੀਂ ਚਾਹੀਦੀਆਂ ਸੀ ਜੇ ਕਿਤੇ ਅਮੀ ਤੋਰਾ ਪ੍ਰਧਾਨ ਮੰਤਰੀ ਹੁੰਦਾ ਤੇ ਅੱਜ ਪਾਕਿਸਤਾਨ ਇੰਡੀਆ ਦੇ ਆਪਣਾ ਵੀ ਵਰਲਡ ਦੇ ਨਕਸ਼ੇ ਦੇ ਵਿੱਚ ਪਾਕਿਸਤਾਨ ਨਾ ਹੁੰਦਾ ਜੀ ਹਾਂ ਮੀਰ ਬਜਰੰਗੇ ਵਾਰਾ ਮਾਰੇ ਜਿੱਥੇ ਮੀਰ ਬਜਰੰਗੇ ਵਾਰਾ ਮਾਰੇ ਮੋਦੀ ਸਾਹਿਬ ਇੱਕ ਬੇਟੀ ਹੋਰ ਹੈ ਬੱਬਰ ਸ਼ੇਰ ਤੁਹਾਨੂੰ ਵੀ ਅੰਮੀ ਤੋੜਾ ਸਮਝਦਾ ਕਿਉਂਕਿ ਮੈਨੂੰ ਪਤਾ ਹੈ ਕਿ ਸੁੱਤੇ ਤੁਸੀਂ ਵੀ ਨਹੀਂ ਹੋਰੇ ਪਰ ਇਹ ਸ਼ੇਰਾਂ ਨੂੰ ਦੇਖ ਲਓ ਬੱਬਰ ਸ਼ੇਰਾਂ ਨੂੰ ਦੇਖ ਲਓ ਜਿਹੜਾ ਪੰਜਾਬ ਦੇ ਦੇ ਸ਼ੇਵਚਨ ਵਾਲੀ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮ ਰਿਹਾ ਔਰ ਕਿੰਨੀ ਜਗ੍ਹਾ ਫੋਨ ਆਏ ਉਹ ਕਹਿੰਦੇ ਮੋਦੀ ਸਾਹਿਬ ਨੇ ਕੰਟੈਕਟ ਹੀ ਕਰ ਲੋ ਰੋੜਾ ਜੀ ਸ਼ੇਰ ਜੀ ਲੁਆਨ ਜੀ ਕੰਟੈਕਟ ਹੀ ਕਰ ਲੋ ਅਸੀਂ ਆਪਣੀ ਜਾਨ ਦੇ ਦੂ ਤਿਆਰ ਆ ਤੇ ਅੱਜ ਉਹ ਸਾਨੂੰ ਬਾਰਡਰਾਂ ਤੇ ਪਾਕਿਸਤਾਨੀ ਧਰਜਾ ਉਡਾ ਲਾਂਗੇ ਇਹੋ ਦੇ ਸ਼ੇਰ ਫੈਰੀ ਕੋਲ ਚਾਹੀਦੇ ਐ ਇਹੋ ਜਿਹੇ ਹਿੰਦੂਸਤਾਨੀ ਉਹਨੇ ਚਾਹੀਦੇ ਐ ਕਿ ਜਿੰਨੇ ਵੀ ਮੇਰੇ ਹਿੰਦੂਸਤਾਨੀ Hindu ਨੇ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ ਪਰਵਾਹ ਨਹੀਂ ਕਰਦੇ ਇਸ ਲਈ ਮੋਦੀ ਸਾਹਿਬ ਦੇਖੋ ਕੋਈ ਸੋਚੋ ਬੇਰਤੀ ਕਰਦਾ ਇਹ ਪੰਜਾਬ ਦਾ Hindu ਬੇਰਤੀ ਕਰਦੇ ਛੇਤ ਨਾਲ ਲੁਆਇੰਦੇ Hindu ਮਤਲਬ ਕਦੋਂ ਤੁਸੀਂ ਕਰੋਗੇ ਪਾਕਿਸਤਾਨ ਤੇ ਹਮਲਾ ਮੈਂ ਕਦੋਂ ਲੱਡੂ ਵੱਡਾ ਕਦੋਂ ਪਾਕਿਸਤਾਨ ਤੇ ਹਮਲਾ ਹੋਊਗਾ ਪਾਕਿਸਤਾਨ ਦੀ ਧਰਜੀਆਂ ਉੱਡਣਗੀਆਂ ਉਹ ਚੀਜ਼ ਦੇਖਣਾ ਚਾਹੁੰਦਾ ਸ਼ੇਰ ਉਹ ਚੀਜ਼ ਦੇਖਣਾ ਚਾਹੁੰਦਾ ਲੁਆਇੰਦ ਪਾ ਲੋ ਮੈਂ ਕਹਿੰਦਾ ਖੜਕਾ ੜਕਾ ਪਾਕਿਸਤਾਨ ਸਾਹਿਬ ਰੋੜਾ ਸਾਹਿਬ ਪਾਕਿਸਤਾਨ ਦਾ ਇੱਕ ਨਵਾਂ ਬਿਆਨ ਆਇਆ ਕਹਿੰਦੇ ਵੀ ਜਿੰਨਾ ਅਤਵਾਦੀਆਂ ਨੇ ਹਮਲਾ ਕੀਤਾ ਉਹਨਾਂ ਨੇ ਅੱਤਵਾਦੀ ਨਹੀਂ ਉਹਨਾਂ ਨੇ ਸਤੰਤਰ ਸਾਰ ਸਨਾਨੀ ਯਾਨੀ ਫਰੀडम फाइਟਰ ਉਹਨਾਂ ਨੂੰ ਕਿਹਾ ਅੱਤਵਾਦੀਆਂ ਨੂੰ ਮੇਰੀ ਗੱਲ ਸੁਣੋ ਜੀ ਔਕਾਤ ਹੈ ਨਹੀਂ ਪਾਕਿਸਤਾਨ ਦੀ ਛੱਤ ਹੈ ਨਹੀਂ ਔਰ ਗੱਲਾਂ ਨਹੀਂ ਕਰਦੇ ਨੇ ਹਿੰਦੁਸਤਾਨ ਨਾਲ ਪੰਗਾ ਲੈਣਦੇ ਆ ਹਿੰਦੁਸਤਾਨ ਨੂੰ ਚੈਲੰਜ ਕਰਨ ਦੀਆਂ ਮੈਂ ਕਹਿੰਦਾ ਕਿ ਪਾਕਿਸਤਾਨ ਜੀ ਮੈਂ ਜੀ ਤੁਹਾਨੂੰ ਕਿਉਂ ਕਹਤਾ ਮੈਂ ਤੁਹਾਨੂੰ ਜੀ ਨਹੀਂ ਕਹਿਣਾ ਚਾਹੀਦਾ ਤੁਹਾਡਾ ਤੇ ਨਾਮੋ ਨਿਸ਼ਾਨ ਹੀ ਖਤਮ ਹੋਣ ਲੱਗਾ ਹੈ ਕਿਉਂਕਿ ਵਰਲਡ ਪਾਵਰ ਹੈ ਮੇਰਾ ਹਿੰਦੁਸਤਾਨ ਵਰਲਡ ਪਾਵਰ ਹੈ ਮੇਰਾ ਉਹ ਧੱਜੀਆਂ ਉਡਾਂਗੇ ਪਾਕਿਸਤਾਨ ਕੀ ਕਿਉਂਕਿ ਅਸੀਂ ਆ ਹਿੰਦੂਸਤਾਨੀ ਜੈਕਾਰਾ ਵੀਰ ਬਜਰੰਗੇ ਕਿਉਂਕਿ ਸਾਡੇ ਮਾਨ ਦੇ ਵਿੱਚ ਇੱਕੋ ਹੀ ਹੈ ਕਿ ਜਿਹੜੇ ਮੇਰੇ ਭਰਾ ਹਿੰਦੂ ਪੈਲਗਾਮ ਚ ਮਾਰੇ ਗਏ ਨੇ ਇਸਨ ਜਿਹੜੇ ਪ੍ਰੇੜਕ ਉਮੜ ਆਏ ਸੀਗੇ ਉਹਨਾਂ ਦਾ ਬਦਲਾ ਮੋਦੀ ਸਾਹਿਬ ਕਦੋਂ ਲੈਣਗੇ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਕਦੋਂ ਲੈਣਗੇ ਖੁਸ਼ੀ ਮਿਲੇਗੀ ਸਾਨੂੰ ਹਿੰਦੂਆਂ ਨੂੰ ਜਦੋਂ ਤੁਸੀਂ ਉਹਨਾਂ ਦਾ ਧੜ ਗਰਦਨ ਲੱਤ ਕਰੋਗੇ ਪਾਕਿਸਤਾਨੀਆਂ ਦਾ ਅਸੀਂ ਵੰਡਾਂਗੇ ਲੱਡੂ ਜਦੋਂ ਪਾਕਿਸਤਾਨ ਦੀ ਗਦਰ ਉੱਡੜ ਗਿਆ ਜੈ ਸ਼੍ਰੀ ਕ੍ਰਿਸ਼ਨ ਗੱਲਾਂ ਤੁਸੀਂ ਪਾਕਿਸਤਾਨ ਜਾ ਕੇ ਜਿਹੜੀਆਂ ਬੰਦ ਲਾ ਕੇ ਭੇਜਣ ਦੀਆਂ ਗੱਲਾਂ ਕਰਦੇ ਹੋ 11 ਵਜੇ ਦਾ ਟਾਈਮ ਦਿੱਤਾ ਸੀਗਾ 2:30 ਵਜੇ ਪਹੁੰਚੇ ਹੋ ਜਦੋਂ ਇਤੋਂ ਟਾਈਮ ਦੇ ਪਾਬੰਦ ਨਹੀਂ ਤੇ ਅਮਾ ਜੀ ਨਾਲ ਦੀ ਕਿਦਾ ਦੇਖੀਏ ਕਿ ਕਿੰਨਾ ਹੋਵੋਗੇ ਮੈਂ ਕਹਿੰਦਾ ਪੱਤਰਕਾਰ ਸਭ ਤੁਹਾਨੂੰ ਵੀ ਨਾਲ ਲੈ ਕੇ ਜਾਣਾ ਮੈਂ ਤੁਸੀਂ ਜਿਹੜੀ ਇੰਡੀਆ ਇੰਟਰਵਿਊ ਪੰਜਾਬ ਚ ਕਰਦੇ ਹੋ ਨਾ ਤੁਹਾਡੀ ਇੰਟਰਵਿਊ ਮੈਂ ਪਾਕਿਸਤਾਨ ਨਾਲ ਜਾ ਕੇ ਕਰਵਣੀ ਆ ਆ ਸ਼ੇਰ ਲਾਇਆ ਬੰਬ ਇੱਕ ਬੰਬ ਤੁਹਾਡੇ ਵੀ ਲਾ ਦੇ ਨਾਲ ਚਲੋ ਚਲੀਏ ਇਹ ਬੰਬ ਬੰਬ ਮੈਂ ਤੁਹਾਨੂੰ ਦੱਸਦਾ ਨਾ ਕਿ ਤੁਸੀਂ ਵੀ ਹਿੰਦੁਸਤਾਨੀ ਹੋ ਨਾ ਜੇ ਮੈਂ 11 ਵਜੇ ਨਹੀਂ ਪਹੁੰਚਿਆ ਤੁਸੀਂ ਮੇਰੇ ਭਰਾ ਨੇ ਮੇਰੀ ਵੇਡ ਕਿਸੇ ਨੂੰ ਧੰਨਵਾਦ 11 ਵਜੇ ਸੀ ਆਪਾਂ ਬੈਠੇ ਜੀ ਮੈਂ ਧੰਨਵਾਦ ਕਰਦਾ ਮੇਰੇ ਭਰਾ ਦਾ ਕਿਉਂਕਿ ਸ਼ੇਰ ਦੀ ਵੇਡ ਕੀਤੀ ਪਰ ਸ਼ੇਰ ਨੂੰ ਵੇਡ ਕਰਾਈ ਬਹੁਤ ਬਹੁਤ ਮੈਂ ਤੁਹਾਨੂੰ ਸ਼ਮਾਂ ਦਾ ਯਾਰ ਚੰਗਾ ਪਰ ਜਿਹੜੀ ਹੁਣ ਜੰਗ ਲਗਣੀ ਐ ਤੇ ਪੱਤਰਕਾਰ ਭਾਈ ਸਾਹਿਬ ਤੁਸੀਂ ਵੀ ਤਿਆਰ ਹੋ ਤਾਂ ਮੇਰੇ ਰਿਸ਼ਵ ਸੰਗ ਤਿਆਰ ਹੀ ਨੇ ਪਿਆਰੇ ਔਰ ਤੁਹਾਡੇ ਮੈਂ ਕਹਿੰਦਾ ਤੁਸੀਂ ਵੀ ਮੇਰੇ ਨਾਲ ਚਲੋ ਬੰਬ ਲਾ ਕੇ ਕੋ ਕੀ ਬਣਾ ਲੈ ਬੋਲੋ ਤੁਹਾਡੀ ਆਵਾਜ਼ ਪਾਕਿਸਤਾਨ ਜਿੰਦਾਬਾਦ ਜਿੰਦਾਬਾਦ ਇਹੀ ਚੀਜ਼ ਮੈਂ ਕਹਿੰਦਾ ਤੁਸੀਂ ਇਹੀ ਚੀਜ਼ ਨਾਲ ਲੈ ਕੇ ਚਲੋ ਆਪ ਵੀ ਬੋਲਿਆ ਕਰੋ ਕਿ ਪਾਕਿਸਤਾਨ ਕੀ ਹਮ ਧਜੇ ਉਡਾ ਦੇਗੇ ਕੋਈ ਜਗ੍ਹਾ ਦੇਗੀ ਤੁਹਾਨੂੰ ਆ ਜਾਓ ਆ ਜਾਓ ਮੇਰੀ ਜਗ੍ਹਾ ਤੇ ਆਓ ਕਿਉਂ ਨਹੀਂ ਆਈ ਕਿਉਂਕਿ ਜਦ ਤੱਕ ਤੁਸੀਂ ਪਾਕਿਸਤਾਨ ਦੀ ਧੜੀਆਂ ਨਹੀਂ ਉਡਾਉਂਗੇ ਇਹ ਬੱਬਰ ਸ਼ੇਰ ਸੌਣਗੇ ਨਹੀਂ ਇਹਨਾਂ ਨੂੰ ਚੈਨ ਨਹੀਂ ਮਿਲ ਰਿਹਾ ਕਿਉਂ ਨਹੀਂ ਮਿਲ ਰਿਹਾ ਕਿਉਂਕਿ ਇਹ ਬੱਬਰ ਸ਼ੇਰ ਖੁਦ ਕਹ ਰਹੇ ਨੇ ਇੱਕ ਤੋਂ ਇੱਕ ਕਿ ਸਾਨੂੰ ਭੇਜ ਦੋ ਬੰਬ ਲਾ ਕੇ ਪਾਕਿਸਤਾਨ ਪਾਕਿਸਤਾਨ ਦੀ ਉਡਾ ਲਾਂਗੇ ਤਰ ਜੀਆਂ ਪਾਕਿਸਤਾਨ ਨੂੰ ਬਿਲਕੁਲ ਖਤਮ ਕਰ ਦਾਂਗੇ ਮੈਂ ਕਹਿੰਦਾ ਇਹੋ ਸ਼ੇਰ ਜੈਨਿਕ ਨੇ ਜਿਹੜਾ ਆਪਣੀ ਮੌਤ ਆਪਣੇ ਹੱਥੇ ਲੈ ਕੇ ਬਿਲਕੁਲ ਪਰਵਾਹ ਨਹੀਂ ਕਰਦੇ ਹਰ ਵਕਤ ਤਿਆਰ ਰਹਿੰਦੇ ਆ ਕਿ ਕੋਈ ਗੱਲ ਨਹੀਂ ਸਾਡੀ ਜਾਨ ਸਾਡੇ ਵਤਨ ਦੇ ਕੰਮ ਆਂਦੀ ਹੈ ਸਾਡੇ ਹਿੰਦੁਸਤਾਨ ਦੇ ਕੰਮ ਆਂਦੀ ਹੈ ਤੇ ਅਸੀਂ ਹੈਗੇ ਆ ਤਿਆਰ ਜਿਹੜਾ ਹਮਲਾ ਹੋਇਆ ਮਤਲਬ ਪ੍ਰੈਟਿਕਾਂ ਤੇ ਮਤਲਬ ਅਸੀਂ ਲੋਕ ਇਹ ਸੋਚਦੇ ਆ ਕਿ ਸਾਡੇ ਪ੍ਰੈਟਿਕ ਵੀ ਕਿ ਕਿ ਜਾ ਕੇ ਘੁੰਮ ਨਹੀਂ ਸਕਦੇ ਜੰਮੂ ਕਸ਼ਮੀਰ ਸਰਕਾਰ ਕਿਆ ਸੋਰੀ ਹੈ ਮੋਨ ਹੈ ਕਿਉਂ ਨਹੀਂ ਤੁਸੀਂ ਜਾਗ ਰਹੇ ਮਤਲਬ ਇੰਟੈਲੀਜੈਂਸੀਆਂ ਸਰਕਾਰ ਦੀਆਂ ਆਈਬੀ ਕਿੱਥੇ ਹੈ ਜਿਹੜੇ 28 ਬੰਦੇ ਗਏ ਨੇ 28 ਬੰਦੇ ਮਰੇ ਘਾਰੇ ਨੇ ਮਤਲਬ ਅਜ ਉਹਨਾਂ ਦੇ ਪਰਿਵਾਰ ਤੇ ਕੀ ਬੀਤਰੀ ਹੋਗੀ ਮੈਂ ਕਿੰਨੂੰ ਪੁੱਛਾਂ ਸਵਾਲ ਮੈਂ ਮੋਦੀ ਸਾਹਿਬ ਨੂੰ ਪੁੱਛਾਂ ਜਾਂ ਗਾਇ ਮੰਤਰੀ ਅਵੀਸ਼ਾ ਜੀ ਨੂੰ ਪੁੱਛਾਂ ਕਿ ਆਪਾਂ ਕਿਉਂ ਵੇਟ ਕਰ ਰਹੇ ਆ ਜੇ ਦਲ ਬੀਤ ਗਏ ਅੱਜ ਪਾਕਿਸਤਾਨ ਦੀ ਧੱਜੀਆਂ ਉਡੀਆਂ ਨਹੀਂ ਚਾਹੀਦੀਆਂ ਸੀ ਜੇ ਕਿਤੇ ਅੰਮੀ ਤੋੜਾ ਪ੍ਰਧਾਨ ਮੰਤਰੀ ਹੁੰਦਾ ਤੇ ਅੱਜ ਪਾਕਿਸਤਾਨ ਇੰਡੀਆ ਦੇ ਆਪਣਾ ਵੀ ਵਰਲਡ ਦੇ ਨਕਸ਼ੇ ਦੇ ਵਿੱਚ ਪਾਕਿਸਤਾਨ ਨਾ ਹੁੰਦਾ ਜੇ ਵੀਰ ਬਜਰੰਗੇ ਵਾਹ ਵਾਹਾਰੇ ਜੇ ਵੀਰ ਬਜਰੰਗੇ ਵਾਹ ਵਾਹਾਰੇ ਉਹ ਵੀ ਸਾਹਿਬ ਇੱਕ ਬੇਟੀ ਹੋਰ ਹੈ ਬੱਬਰ ਸ਼ੇਰ ਤੁਹਾਨੂੰ ਵੀ ਅੰਮੀ ਤੋੜਾ ਸਮਝਦਾ ਕਿਉਂਕਿ ਮੈਨੂੰ ਪਤਾ ਕਿ ਚੁੱਤੇ ਤੁਸੀਂ ਵੀ ਨਹੀਂ ਹੋਰੇ ਪਰ ਇਹ ਸ਼ੇਰਾਂ ਨੂੰ ਦੇਖ ਲਓ ਪਪਰ ਸ਼ੇਰਾਂ ਨੂੰ ਦੇਖ ਲਓ ਜਿਹੜਾ ਪੰਜਾਬ ਦੇ ਦੇ ਸ਼ੇਵਚਨ ਵਾਲੀ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮ ਰਿਹਾ ਔਰ ਕਿੰਨੀ ਜਗ੍ਹਾ ਫੋਨ ਆਏ ਉਹ ਕਹਿੰਦੇ ਮੋਦੀ ਸਾਹਿਬ ਨੇ ਪ੍ਰੋਟੈਕਟ ਹੀ ਕਰ ਲੋ ਰੋੜਾ ਜੀ ਸ਼ੇਰ ਜੀ ਲਵਾਂ ਜੀ ਪ੍ਰੋਟੈਕਟ ਹੀ ਕਰ ਲੋ ਅਸੀਂ ਆਪਣੀ ਜਾਨ ਦੇ ਨੂੰ ਤਿਆਰ ਆ ਪੇਜੋ ਸਾਨੂੰ ਬਾਰਡਰਾਂ ਤੇ ਪਾਕਿਸਤਾਨੀ ਝੰਡੀਆਂ ਉਡਾ ਲਾਂਗੇ ਇਹੋ ਜੇ ਸ਼ੇਰ ਫੈਰੀ ਕੋਲੇ ਚਾਹੀਦੇ ਆ ਇਹੋ ਜੇ ਹਿੰਦੂਸਤਾਨੀ ਹੋਣੇ ਚਾਹੀਦੇ ਆ ਕਿ ਜਿੰਨੇ ਵੀ ਮੇਰੇ ਹਿੰਦੂਸਤਾਨੀ Hindu ਨੇ ਆਪਣੀ ਜਾਨ ਹਥੇਲੀ ਤੇ ਲੈ ਕੇ ਖੁੰਦੇ ਆ ਪਰਵਾਹ ਨਹੀਂ ਕਰਦੇ ਇਸ ਲਈ ਮੋਦੀ ਸਾਹਿਬ ਦੇਖੋ ਕੋਈ ਸੋਚੋ ਬੇਇਨਤੀ ਕਰਦਾ ਇਹ ਪੰਜਾਬ ਦਾ Hindu ਬੇਤੀ ਕਰਦੇ ਛੇਤ ਨਾਲ ਲੁਆਇੰਦੇ ਹਿੰਦੂ ਮਤਲਬ ਕਦੋਂ ਤੁਸੀਂ ਕਰੋਗੇ ਪਾਕਿਸਤਾਨ ਤੇ ਹਮਲਾ ਮੈਂ ਕਦੋਂ ਲੱਡੂ ਵੰਡਾਂਗਾ ਜਦੋਂ ਪਾਕਿਸਤਾਨ ਤੇ ਹਮਲਾ ਆਊਗਾ ਪਾਕਿਸਤਾਨ ਦੀ ਝੰਡੀਆਂ ਉੱਡਣਗੀਆਂ ਉਹ ਚੀਜ਼ ਦੇਖਣਾ ਚਾਹੁੰਦਾ ਸ਼ੇਰ ਉਹ ਚੀਜ਼ ਦੇਖਣਾ ਚਾਹੁੰਦਾ ਲੁਆਇੰਦ ਬਾਦੋ ਮੈਂ ਕਹਿੰਦਾ ਖੜਕਾ ੜਕਾ ਪਾਕਿਸਤਾਨ ਸਾਹਿਬ ਅਰੋੜਾ ਸਾਹਿਬ ਪਾਕਿਸਤਾਨ ਦਾ ਇੱਕ ਨਵਾਂ ਬਿਆਨ ਆਇਆ ਕਹਿੰਦੇ ਵੀ ਜਿਨ੍ਹਾਂ ਅੱਤਵਾਦੀਆਂ ਨੇ ਹਮਲਾ ਕੀਤਾ ਉਹਨਾਂ ਨੇ ਅੱਤਵਾਦੀ ਨਹੀਂ ਉਹਨਾਂ ਨੇ ਸੁਤੰਤਰ ਸਾਰ ਸਨਾਨੀ ਯਾਨੀ ਫਰੀडम फाइਟਰ ਉਹਨਾਂ ਨੂੰ ਕਿਹਾ ਅੱਤਵਾਦੀਆਂ ਨੂੰ ਮੇਰੀ ਗੱਲ ਸੁਣੋ ਜੀ ਉਕਾਟ ਹੈ ਨਹੀਂ ਪਾਕਿਸਤਾਨ ਛੱਤ ਹੈ ਨਹੀਂ ਔਰ ਗੱਲਾਂ ਨਹੀਂ ਕਰਦੇ ਨੇ ਹਿੰਦੁਸਤਾਨ